ਜੋਗੀਆਂ ਤੋਂ ਸੁਰਮਾ ਪਾਉਣ ਦੇ ਚਾਹਵਾਨ ਆਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣ ਤੇ ਇਸ ਵੀਡੀਓ ਵੇਖਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਜੋਗੀਆਂ ਤੋਂ ਸੁਰਮਾ ਪਵਾਓਗੇ।
ਮਮੀਰਾ। ਚੜਾ ਤਾ ਕੀੜੇ ਵਾਲੇ ਜੱਟ ਤੇ, ਚੜਾ ਤਾ ਕੀੜੇ ਵਾਲੇ ਜੱਟ ਤੇ।
ਮਲ ਨਾ। ਦੂਜੀ ਅੱਖ ਕਰ।
ਉਹ ਮਾਰਤੇ ਓਏ।
ਨਾ ਕਰ, ਨਾ ਡਰ, ਉਹਦੇ ਵੀ ਲਾਈ ਆਪਾਂ ਅੱਖਾਂ 'ਚ ਯਾਰ।
ਓਏ ਓਹ ਕੀ
ਜ਼ਿਆਦਾ ਟਾਈਟ ਨਾ ਕਰ, ਜਿੰਨੀ ਅੱਖਾਂ ਟਾਈਟ ਕਰੇਗਾ ਉਹਨੇ ਲੱਗੂ।
ਓਹ ਉਹ ਮਾਰਤੇ ਬਾਬਾ,
ਜਿੰਨੀ ਟੈਂਡ ਕਰੇਗਾ ਕਹਿੰਦਾ ਉਹਨੇ ਪੂਰੀ ਲੱਗੂ। ਬਾਬਾ ਦਾ ਉੱਠ ਬੋਲਦਾ।
ਮਿਰਚਾਂ ਪਾ ਦੇਗਾ।
ਮਿਰਚਾਂ ਨਹੀਂ ਆ,
ਬਾਬਾ ਵਿੱਚ ਗਾਣਾ ਦਾ ਕਰਦਾ, ਕਹਿੰਦਾ ਜਿੰਨੀ ਟੈਂਡ ਕਰੇਗਾ ਉਹਨੇ।
ਓ
ਪੋਲੀ ਰੱਖ ਅੱਖ ਨੂੰ, ਨਹੀਂ ਕੁਛ ਹੁੰਦਾ।
ਉਹ ਮਾਰਤਾ ਭਰਾਵਾ, ਜਿੰਨੀ ਪੋਲੀ ਕਰਦਾ ਓਨਾ ਵੱਧ ਹੁੰਦਾ।
ਬਸ ਬਸ, 2 ਮਿੰਟ, 2 ਮਿੰਟ ਰੁਕ ਜਾ, 2 ਮਿੰਟ ਰੁਕ ਜਾ।
ਓਹੋ
ਕੀ ਮੈਨੂੰ ਲੱਗਾ ਪਹਿਲੀ ਵਾਰ ਪਵਾਇਆ ਸੁਰਮਾ?
ਉਹ ਭਰਾਵਾ ਪਹਿਲੀ ਵਾਰੀ ਪਵਾਇਆ, ਮੈਂ ਦੇਖਿਆ ਬਹੁਤ ਪਵਾਉਂਦੇ, ਹੁਣ ਆਇਆ ਪਹਿਲੀ ਵਾਰੀ ਮਾਰਤਾ।
ਤੇਰੀ ਅੱਖਾਂ 'ਚ ਨੁਕਸ ਹੀ ਬਾਹਲਾ ਬੜਾ ਪਿਆ।
ਪਹਿਲੀ ਪਹਿਲੀ ਵਾਰੀ ਲਾਈ।
ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਮਿੰਟ ਰੁਕ ਜਾ।
ਦੁਬਾਰੇ ਨਾ ਪਾ ਦੀ।
ਨਾ ਨਾ, ਦੁਬਾਰੇ ਨਹੀਂ ਪਾਉਣਾ, ਦੁਬਾਰੇ ਨਹੀਂ ਪਾਉਣਾ। ਇੱਧਰ ਥੋੜਾ ਗਏ ਹੋ, ਤੇਰਾ ਘੱਟ ਕਰਾ ਸੁਰਮਾ ਲੱਗਣਾ। ਅੱਗੇ ਹੋ। ਨੁਕਸ ਤੇਰੇ ਹੁਣ ਵੇਖੀ, ਤੇਰੇ ਜਾਲੇ ਕਿਵੇਂ ਕੱਢੂੰ ਬਾਹਰ ਮੈਂ।
ਜਾਲੇ ਦਾ ਕੱਢ ਤੇ।
ਹੁਣ ਅੱਖਾਂ ਨਾ ਬੰਦ ਕਰ, 2 ਮਿੰਟ ਪੋਲੀ ਪੋਲੀ ਰੱਖ ਤੂੰ ਅੱਖ ਨੂੰ।
ਆਏ ਜਾਲੇ ਦਾ ਕੱਢ ਤੇ ਭੈਣ, ਮੈਨੂੰ ਤਾਂ ਹੀ ਲੱਗਦਾ ਮਿਰਚਾਂ ਹੀ ਸਿੱਟਤੀਆਂ ਅੱਖਾਂ 'ਚ।
ਮਿਰਚਾਂ ਨਹੀਂ ਆ, ਚੀਜ਼ਾਂ ਆ। ਇੱਧਰ ਕਰ।
ਹੁਣ ਨਹੀਂ ਇਹ ਭੈਣ ਜੋ ਓਏ ਸੁਰਮਾ ਮੂੰਹ 'ਚ ਆ ਗਿਆ ਮੇਰੇ, ਮੈਨੂੰ ਲੱਗਦਾ।
ਅੱਖ ਡੇਲੀ ਭਰਦੇ ਆ ਨਾ ਜਿਹੜੀ
ਮੈਂ ਤਾਂ ਕਹਿੰਦਾ ਸੁਰਮਾ ਊਂ ਵੀ ਨਹੀਂ ਪਾਇਆ ਅੱਖਾਂ 'ਚ।
ਜਿਹੜੀ ਅੱਖ 'ਚ ਜ਼ਿਆਦਾ ਨੁਕਸ ਹੋਊਗਾ ਨਾ, ਉਸ ਅੱਖ 'ਚ ਬਾਹਲਾ ਲੱਗਣਾ ਇਹਨੇ।
ਸੁਰਮਾ ਬਾਬਾ ਜਿਹੜਾ ਇੱਕ ਵਾਰੀ ਪਾਇਆ ਉਹ ਵੀ ਰੜਕੀ ਜਾਂਦਾ ਭਾਵੇਂ ਹਜੇ ਤੱਕ 20 ਸਾਲ ਹੋ ਗਏ।
ਆ ਉਹੀ ਨਹੀਂ ਹਟਿਆ ਉਹੀ।
ਹੈਂ, ਜਿਹੜਾ ਭਰਜਾਈਆਂ ਨੇ ਪਾ ਕੇ।